ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Shambhu Border ਤੇ ਖਨੌਰੀ ਬਾਰਡਰ ਤੇ ਲਗਾਤਾਰ ਧਰਨਾ ਚੱਲ ਰਿਹਾ ਹੈ। ਉੱਥੇ ਹੀ ਬਲਦੇਵ ਸਿੰਘ ਸਿਰਸਾ, ਜੋ ਕਿ ਕਿਸਾਨ ਆਗੂ ਹਨ ਅਤੇ ਵੱਖ-ਵੱਖ ਸਮੇਂ ਤੇ ਕਈ ਸੰਵੇਦਨਸ਼ੀਲ ਮੁੱਦੇ ਵੀ ਉਠਾਉਂਦੇ ਰਹਿੰਦੇ ਹਨ ਅਤੇ ਧਾਰਮਿਕ ਅਤੇ ਨਿਰਪੱਖਤਾ ਦੇ ਨਾਲ ਕਈ ਅਜਿਹੇ ਮੁੱਦਿਆਂ ਤੇ ਵੀ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਤੇ ਬਹੁਤ ਸਾਰੇ ਲੋਕਾਂ ਦਾ ਹਾਲੇ ਤੱਕ ਧਿਆਨ ਵੀ ਨਹੀਂ ਗਿਆ ਸੀ। ਤੇ ਜੇਕਰ ਗੱਲ ਕਰੀਏ ਕਿਸਾਨੀ ਧਰਨੇ ਦੀ, ਤਾਂ ਇਸ ਦੇ ਵਿੱਚ ਵੀ ਬਲਦੇਵ ਸਿੰਘ ਸਿਰਸਾ ਨੇ ਜਿੱਥੇ ਹਸਪਤਾਲ ਜਾ ਕੇ ਉਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਜਿਸ ਦੇ ਨਾਲ ਖਨੌਰੀ ਬਾਰਡਰ ਤੇ ਗੋਲੀ ਜਿਸ ਦੇ ਹੱਥ ਤੋਂ ਆਰ-ਪਾਰ ਹੋ ਗਈ ਸੀ, ਤਾਂ ਉੱਥੇ ਹੀ ਬਲਦੇਵ ਸਿੰਘ ਸਿਰਸਾ ਨੇ ਕਿਸਾਨਾਂ ਦੀ ਹੋਈ ਇੱਕ ਵੱਡੀ ਜਿੱਤ ਬਾਰੇ ਵੀ ਤੁਹਾਨੂੰ ਜਾਣਕਾਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਕਿਸ ਤਰ੍ਹਾਂ ਹੁਣ ਹਰਿਆਣਾ ਪੁਲਿਸ ਵੱਲੋਂ ਬੈਰੀਕੇਡ ਤੋੜੇ ਗਏ ਹਨ, ਬੈਰੀਕੇਡ ਪਰੇ ਕਰਕੇ ਰਾਹ ਸਾਫ਼ ਕੀਤੇ ਗਏ ਹਨ, ਜੋ ਕਿ ਕਿਤੇ ਨਾ ਕਿਤੇ ਇੱਕ ਤਰੀਕੇ ਦਾ ਪੰਜਾਬ ਵਰਸਸ ਇੰਡੀਆ ਬਾਰਡਰ ਬਣਾ ਦਿੱਤਾ ਗਿਆ ਸੀ, ਜਿਸ ਦੇ ਕਰਕੇ ਮਾਨਯੋਗ ਕੋਰਟ ਵੱਲੋਂ ਵੀ ਹਰਿਆਣਾ ਪੁਲਿਸ ਨੂੰ ਕਾਫੀ ਜ਼ਿਆਦਾ ਲਾਹਨਤਾਂ ਪਾਈਆਂ ਗਈਆਂ ਸਨ। ਤੇ ਉੱਥੇ ਹੀ ਇਹ ਦੋਵੇਂ ਵੀਡੀਓਜ਼ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਦੇ ਹਾਂ। ਤੇ ਅੱਜ ਦੀ ਖਾਸ ਜਾਣਕਾਰੀ ਇਹ ਹੈ ਕਿ ਅੱਜ ਰੇਲਾਂ ਰੋਕੀਆਂ ਜਾ ਰਹੀਆਂ ਹਨ। 12 ਵਜੇ ਤੋਂ 4 ਵਜੇ ਤੱਕ ਦਾ ਅੱਜ ਦਾ ਜੋ ਟਾਈਮ ਹੈ ਰੇਲਾਂ ਰੋਕਣ ਦਾ, ਉਹ ਸਫਲਤਾਪੂਰਵਕ ਚੱਲ ਰਿਹਾ। ਉਹ ਵੀ ਖਾਸ ਅਪਡੇਟ ਤੁਹਾਡੇ ਸਾਹਮਣੇ ਆ ਰਹੇ ਹਨ। ਸੋ ਬਣੇ ਰਹਿਣਾ Unlimited Gyan ਦੇ ਨਾਲ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਕਮੈਂਟ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਜੋ ਕਿ ਫਤਿਹਾਬਾਦ ਤੇ ਰਤੀਆ ਰੋਡ, ਸਾਡੇ ਲਾਗੇ ਇੱਥੇ ਜਿਆਲਕੀ ਪਿੰਡ ਹੈ। ਇਹ ਉਹ ਰੋਡ ਹੈ ਜਿਹੜਾ ਰਤੀਏ ਤੋਂ ਫਤਿਹਾਬਾਦ ਨੂੰ ਜਾਂਦਾ ਹੈ, ਅੱਗੇ ਸਰਸੇ ਨੂੰ ਤੇ ਹਿਸਾਰ ਵਾਲਾ ਜੋ ਮੇਨ ਜੀਟੀ ਰੋਡ ਹੈ ਉਹਦੇ ਚ ਮਿਲਦਾ ਹੈ। ਔਰ ਸਾਡੇ ਇੱਥੇ ਆਇਸ ਆ ਜਿਹੜਾ ਇੱਕ ਨਾਲਾ ਹੈ, ਨਗੋਈ ਨਾਲਾ, ਘੱਗਰ ਦਰਿਆ ਦਾ ਨਗੋਈ ਨਾਲਾ ਹੈ। ਇਸ ਨਾਲੇ ਦੇ ਉੱਤੇ ਕਿਸ ਤਰ੍ਹਾਂ ਦੇ ਬੈਰੀਕੇਡ ਲੱਗੇ ਨੇ, ਇਹ ਤੁਸੀਂ ਵੇਖ ਰਹੇ ਹੋ ਕਿ ਆ ਜਿਹੜੇ ਖੱਡੇ ਨੇ, ਖਾਈਆਂ ਪੱਟੀਆਂ ਹੋਈਆਂ ਨੇ। ਸਰਕਾਰਾਂ ਤੇ ਰਸਤੇ ਸਾਫ਼ ਕਰਦੀਆਂ ਨੇ, ਸੜਕਾਂ ਬਣਾਉਂਦੀਆਂ ਨੇ, ਪਰ ਕਿੱਡੀ ਹੈਰਾਨਗੀ ਦੀ ਗੱਲ ਹੈ ਕਿ ਇਹ ਜਿਹੜਾ ਏਰੀਆ ਹੈ, ਥੋੜਾ ਜਿਹਾ ਪਿੱਛੇ ਨੂੰ, ਇਹ ਜਿਹੜਾ ਏਰੀਆ ਹੈ ਇਹ ਪੰਜਾਬ ਬਾਰਡਰ ਤੋਂ ਕੋਈ 30-40 ਕਿਲੋਮੀਟਰ ਦੇ ਕਰੀਬ ਦੂਰ ਹੋਵੇਗਾ ਹਰਿਆਣੇ ਦੇ ਅੰਦਰ। ਔਰ ਇੱਥੇ ਆਹ ਪੁਲ ਹੈ ਜਿਹੜਾ, ਇਸ ਪੁਲ ਦੇ ਇਸ ਪਾਸੇ ਵੀ ਡੂੰਘੀ ਖਾਈ, ਪਰਲੇ ਪਾਸੇ ਵੀ ਡੂੰਘੀ ਖਾਈ। ਆਹ ਪੱਥਰ ਜਿਹੜੇ ਨੇ ਹੁਣ ਪਰੇ ਹਟਾਏ ਨੇ ਤੇ ਅੱਜ ਇਹ ਬੈਰੀਕੇਡ ਜਿਹੜੇ ਨੇ ਇਹ ਖੁੱਲ ਰਹੇ ਨੇ। ਔਰ ਇੱਥੇ ਜਿਹੜਾ ਧਰਨਾ ਜਿਹੜਾ ਲਗਾਤਾਰ BKU ਖੇਤੀ ਬਚਾਓ, ਜਿਹਦੇ ਪ੍ਰਧਾਨ ਸਰਦਾਰ ਜਰਨੈਲ ਸਿੰਘ ਜੀ ਚਾਹਲ ਤੇ ਸਾਰੀ ਉਹਨਾਂ ਦੀ ਇਹ ਜਥੇਬੰਦੀ ਹੈ ਤੇ ਉਹਨਾਂ ਦੇ ਵਰਕਰ ਇੱਥੇ ਖਲੋਤੇ ਨੇ, ਸਾਰੀਆਂ ਫੋਰਸਾਂ ਨੇ। ਔਰ ਇਹ ਜਿਹੜਾ ਮੋਰਚਾ ਹੈ, ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਦੋਂ ਅੱਜ ਪੁਲਿਸ ਵੱਲੋਂ ਇਹ ਬੈਰੀਕੇਡ ਹਟਾਇਆ ਜਾ ਰਿਹਾ ਤੇ ਸਾਡੇ ਕਿਸਾਨ ਜਥੇਬੰਦੀ ਵੱਲੋਂ ਬਹੁਤ ਸੋਚ ਸਮਝ ਕੇ ਤੇ ਵਧੀਆ ਫੈਸਲਾ ਕਰਦਿਆਂ ਹੋਇਆਂ ਜਿਹੜੀਆਂ ਟਰਾਲੀਆਂ ਸੜਕ ਤੇ ਖਲੋਤੀਆਂ ਸੀ, ਉਹ ਆਪਣੀਆਂ ਟਰਾਲੀਆਂ ਜਿਹੜੀਆਂ ਨੇ ਉਹ ਸਾਈਡ ਤੇ ਲਾਤੀਆਂ ਨੇ, ਤਾਂ ਕਿ ਜਿਹੜੀ ਸੜਕ ਹੈ ਉਹ ਜ਼ਿਮੀਂਦਾਰਾਂ ਨੇ ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਉਹ ਨਹੀਂ ਸੀ ਰੋਕੀ। ਜੇ ਸਰਕਾਰ ਨੇ ਰਸਤਾ ਖੋਲ੍ਹ ਦਿੱਤਾ ਤੇ ਹੁਣ ਸਾਡੀਆਂ ਜਿਹੜੀਆਂ BKU ਖੇਤੀ ਬਚਾਓ ਜਥੇਬੰਦੀ, ਜਿਹੜੀ ਸਾਡੀ ਕਿਸਾਨ ਯੂਨੀਅਨ ਹੈ, ਜਿਹਦੇ ਪ੍ਰਧਾਨ ਸਰਦਾਰ ਜਰਨੈਲ ਸਿੰਘ ਨੇ ਤੇ ਉਹ ਪ੍ਰਧਾਨ ਮੇਘਰਾਜ ਫੁੱਲਾ ਜੀ ਨੇ ਤੇ ਇਸੇ ਤਰ੍ਹਾਂ ਸਰਦਾਰ ਰਾਜਵਿੰਦਰ ਸਿੰਘ ਜੀ, ਇਹ ਸਾਡੇ ਜਿਹੜੇ ਜਥੇਬੰਦੀ ਦੇ ਅਹੁਦੇਦਾਰ ਨੇ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਇਹ ਹਿੱਸਾ ਨੇ। ਤੇ ਇਹਨਾਂ ਵੱਲੋਂ ਹੁਣ ਜਿਹੜਾ ਇਹ ਫੈਸਲਾ ਕੀਤਾ ਗਿਆ ਵੀ ਜਿਹੜਾ ਆਵਾਜਾਈ ਵਾਸਤੇ ਆਮ ਲੋਕਾਂ ਲਈ ਜਦੋਂ ਇਹ ਰਸਤਾ ਖੋਲ੍ਹਿਆ ਜਾਂਦਾ ਹੈ, ਜੇ ਸਰਕਾਰ ਵੱਲੋਂ ਬੈਰੀਕੇਡ ਹਟਾ ਦਿੱਤੇ ਨੇ ਤੇ ਅਸੀਂ ਆਮ ਲੋਕਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਨਹੀਂ ਕਰਾਂਗੇ, ਤੇ ਇਸ ਕਰਕੇ ਇਹਨਾਂ ਨੇ ਰਸਤਾ ਜਿਹੜਾ ਉਹ ਹਟਾਤਾ ਹੈ। ਮੈਂ ਇਹਨਾਂ ਦਾ ਆਪਣੇ ਵੱਲੋਂ ਬਹੁਤ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜਾ ਇਹਨਾਂ ਨੇ ਇਹ ਫੈਸਲਾ ਕੀਤਾ ਹੈ, ਇਹ ਫੈਸਲਾ ਲੋਕ ਹਿੱਤ ਵਿੱਚ ਹੈ, ਕਿਉਂਕਿ ਅਸੀਂ ਲੜਾਈ ਲੋਕਾਂ ਦੀ ਲੜ ਰਹੇ ਹਾਂ, ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਨਹੀਂ। ਰਸਤੇ ਅਸੀਂ ਨਹੀਂ ਰੋਕੇ, ਰਸਤੇ ਸਰਕਾਰਾਂ ਨੇ ਰੋਕੇ ਆ, ਤੇ ਜੇ ਸਰਕਾਰ ਰਸਤਾ ਖੋਲ੍ਹ ਦੇਗੀ ਤੇ ਸਾਡੇ ਵੱਲੋਂ ਕੋਈ ਵੀ ਰਸਤਾ ਜਿਹੜਾ ਉਹ ਬੰਦ ਨਹੀਂ ਕੀਤਾ ਜਾਏਗਾ। ਹੁਣ ਤੁਸੀਂ ਆਹ ਵੇਖੋ ਕਿ ਆਹ ਜਿਹੜੀ JCB ਆ, ਜਿਹਨੇ ਪਹਿਲਾਂ ਇਹ ਆਹ ਸੜਕ ਜਿਹੜੀ ਆ ਇਹ ਪੱਟੀ ਸੀ, ਆਹ ਖਾਈ ਪੱਟੀ ਸੀ, ਹੁਣ ਇਹ ਜਿਹੜੀ ਖਾਈ ਆ ਇਹ ਪੂਰ ਦਿੱਤੀ ਗਈ ਆ ਤੇ ਸਾਡੀਆਂ ਜਿਹੜੀਆਂ ਟਰਾਲੀਆਂ ਨੇ ਉਹ ਸਾਈਡ ਦੇ ਉੱਤੇ ਜਿਹੜੀਆਂ ਨੇ ਲੱਗ ਗਈਆਂ ਨੇ। ਸੋ ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਰਕਾਰ ਨੂੰ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਜਿੰਨੇ ਵੀ ਰਸਤੇ ਜਿਹੜੇ ਨੇ, ਆਹ ਸਾਰਾ ਆਹ ਵੇਖੋ ਤੁਸੀਂ, ਆਹ ਨਾਲੇ ਦੇ ਨਾਲ ਆਹ ਜਿਹੜੇ ਆਹ ਸਾਰੀਆਂ ਖਾਈਆਂ ਪੱਟੀਆਂ ਨੇ।
ਏਰੀਆ ਸਾਰਾ ਇਹ ਦਿਖਾਓ, ਉਧਰ ਵੀ ਵੱਡੀ ਗੱਡੀ ਆ, ਉਧਰ ਵੀ ਹੈ ਸਾਰਾ।
ਆਹ ਸਾਰੀਆਂ ਜਿਹੜੀਆਂ ਨੇ ਆਹ ਖਾਈਆਂ ਪੱਟੀਆਂ ਹੋਈਆਂ ਨੇ, ਆਹ ਸਾਰੀਆਂ ਖਾਈ ਜਿਹੜੀ ਆ ਇਹ ਪੱਟੀ ਹੋਈ ਹੈ। ਆਹ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਡੂੰਘੀਆਂ ਇਹ ਖਾਈਆਂ ਪੱਟੀਆਂ ਸੀ ਤੇ ਅੱਜ ਇਹ ਖਾਈ ਜਿਹੜੀ ਆ ਇਹ ਪੂਰੀ ਜਾ ਰਹੀ ਆ। ਸੋ ਹੁਣ ਇਹ ਰਸਤੇ ਬੇਸ਼ੱਕ ਇਹਨਾਂ ਪੂਰਤੇ ਨੇ, ਪਰ ਆਹ ਜਿਹੜੀਆਂ ਸਾਈਡਾਂ ਨੇ, ਇਹ ਸਾਈਡਾਂ ਦੇ ਉੱਤੇ ਜਿੰਨਾ ਚਿਰ ਇੱਥੇ ਇਹ ਪੂਰਾ ਰੋਲਰ ਫਿਰ ਕੇ ਆਹ ਮਿੱਟੀ ਜਿਹੜੀ ਆ ਇਹ ਮਿੱਟੀ ਥੱਲੇ ਜੰਮਣੀ ਆ, ਮਿੱਟੀ ਜੰਮਣ ਤੋਂ ਬਾਅਦ ਖੱਡੇ ਹੋਣੇ ਆ, ਇਹਨਾਂ ਖੱਡਿਆਂ ਤੇ ਫਿਰ ਜਿਹੜਾ ਐਕਸੀਡੈਂਟ ਵੀ ਹੋਣ ਦਾ ਜਿਹੜਾ ਉਹ ਖਤਰਾ ਹੈ।
ਪੁਲ ਵੀ ਡੈਮੇਜ ਹੋਇਆ।
ਤੇ ਇਹ ਜਿਹੜਾ ਪੁਲ ਹੈ ਇਹ ਵੀ ਡੈਮੇਜ ਹੋਇਆ ਹੈ। ਸੋ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਲੋਕਾਂ ਦੇ ਜਾਨ ਮਾਲ ਦੀ ਜਿਹੜੀ ਸੁਰੱਖਿਆ ਉਹ ਕਰਨੀ, ਇਹ ਇੱਕ ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਇਹ ਜਿਹੜਾ ਪੁਲ ਹੈ ਇਸ ਪੁਲ ਨੂੰ ਵੀ ਜਿਹੜਾ ਉਹ ਨੁਕਸਾਨ ਜਿਹੜਾ ਇਹ ਪਹੁੰਚਾਇਆ ਗਿਆ, ਸਾਰਾ ਪੁਲ ਵੀ ਇਸ ਟਾਈਮ ਦੇ ਉੱਤੇ ਇਹ ਡੈਮੇਜ ਹੈ। ਸੋ ਇਹ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜੋ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਰਿਹਾ, ਤਾਂ ਮੈਂ ਇਹ ਵੀ ਗੱਲ ਕਹਾਂਗਾ ਕਿ ਜੋ ਖੈਰੇ ਕਾਂ ਜਿਹੜਾ ਘੱਗਰ ਦਰਿਆ ਦੇ ਉੱਤੇ ਉੱਥੇ ਸੀਮੈਂਟ ਦੀਆਂ ਸਲੈਬਾਂ ਲਾ ਕੇ ਜਿਹੜਾ ਰਸਤਾ ਬੰਦ ਕੀਤਾ ਗਿਆ, ਜਿਸ ਦੇ ਕਾਰਨ ਨਥੌਰ ਤੋਂ ਬਾਲਮੀਕ ਬਰਾਦਰੀ ਦੇ ਦੋ ਪਰਿਵਾਰ ਜਿਹੜੇ ਸੀ ਉੱਜੜ ਗਏ, ਉਹ ਦੋ ਉੱਥੇ ਨੌਜਵਾਨ ਜਿਹੜੇ ਨੇ ਉਹਨਾਂ ਦੀ ਮੌਤ ਹੁੰਦੀ ਆ, ਉਹਦਾ ਵੀ ਜਿਹੜਾ ਅਸਲ ਕਾਤਲ ਜਿਹੜੇ ਨੇ ਉਹ ਨੇ। ਜੇ ਅੱਜ ਇਹ ਸੜਕਾਂ ਖੁੱਲ ਰਹੀਆਂ ਨੇ ਤੇ ਜੇ ਪਹਿਲਾਂ ਸੜਕਾਂ ਖੁੱਲ ਜਾਂਦੀਆਂ, ਜਿਹੜੇ ਲੋਕ ਅਸੀਂ ਵੇਖਿਆ ਕਿ ਇੱਥੋਂ ਜਦੋਂ ਅਸੀਂ ਉਹ ਪਿੱਛੋਂ ਦੀ ਆਏ ਹਾਂ, ਜਦੋਂ ਫਤਿਹਾਬਾਦ ਵੱਲੋਂ ਆ ਰਹੇ ਸੀ ਤੇ ਲਿੰਕ ਰੋਡ ਨੂੰ ਮੁੜੇ, ਜਦੋਂ ਲਿੰਕ ਰੋਡ ਨੂੰ ਮੁੜੇ ਆ ਤੇ ਫਿਰ ਇਧਰੋਂ ਬੀਬੀਆਂ ਜਿਹੜੀਆਂ ਨੇ ਉਹਨਾਂ ਨੇ ਅੱਗੇ ਜਾਣਾ ਸੀ ਤੇ ਉਹ ਪੈਦਲ ਚੱਲ ਕੇ ਆ ਰਹੀਆਂ ਨੇ। ਇਹ ਲੋਕ ਜਿਹੜੇ ਅੱਜ ਤੱਕ 13 ਤਰੀਕ ਤੋਂ ਪਹਿਲਾਂ ਤੋਂ ਇਹ ਸੜਕਾਂ ਰੁਕੀਆਂ ਨੇ, ਅੱਜ ਤੱਕ ਇਹ ਜਿਹੜੇ ਪਰੇਸ਼ਾਨ ਹੋਏ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਕਾ ਜਸਕਰਨ ਸਿੰਘ, ਜਿਸ ਦੇ 13 ਤਰੀਕ ਨੂੰ ਇਸ ਬਾਂਹ ਦੇ ਵਿੱਚ ਹਰਿਆਣਾ ਪੁਲਿਸ ਤੇ ਕੇਂਦਰ ਸਰਕਾਰ ਦੇ ਗੁੰਡਾ ਪੁਲਿਸ ਅਫਸਰਾਂ ਵੱਲੋਂ ਜੋ Shambhu Border ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਆਹ ਗੋਲੀ ਇਸ ਪਾਸੇ ਇੱਕ ਪਾਸੋਂ ਵੱਜ ਕੇ ਦੂਸਰੇ ਪਾਸੇ ਨਿਕਲੀ ਹੈ ਔਰ ਇਹ ਕਹਿੰਦੇ ਨੇ ਅਸੀਂ ਰਬੜ ਦੀਆਂ ਗੋਲੀਆਂ ਚਲਾਈਆਂ। ਉਹ ਬੇਸ਼ਰਮੋ, ਆਹ ਰਬੜ ਦੀਆਂ ਗੋਲੀਆਂ ਜਿਹੜੀਆਂ ਨੇ ਇਹ ਬਾਂਹ ਪਾਰ ਕਰ ਗਈਆਂ। ਔਰ ਸਭ ਤੋਂ ਦੁੱਖ ਦੀ ਗੱਲ ਇੱਕ ਹੋਰ ਵੀ ਹੈ, ਜਿਸ ਦਿਨ ਮੈਂ ਇੱਥੇ 15 ਤਰੀਕ ਨੂੰ ਆਉਣਾ ਹੈ ਤੇ ਇਹ ਪਰਲੇ ਪਾਸੇ ਹਸਪਤਾਲ ਦੇ ਵਿੱਚ ਦਾਖਲ ਸੀ।
ਹਾਂਜੀ।
ਔਰ ਇਹਨਾਂ ਨੂੰ ਦਵਾਈ ਨਹੀਂ ਦਿੱਤੀ ਗਈ ਇਸ ਹਸਪਤਾਲ ਦੇ ਵਿੱਚੋਂ। ਉਹਦੇ ਸਬੰਧ ਵਿੱਚ ਮੈਂ ਡਾਕਟਰ ਬਲਵੀਰ ਸਿੰਘ ਜੀ, ਜਿਹੜੇ ਕਿ ਸਾਡੇ ਸਿਹਤ ਮੰਤਰੀ ਨੇ, ਉਹ ਇੱਥੇ ਸਾਡੇ ਜਦੋਂ ਪੇਸ਼ੈਂਟਾਂ ਦਾ ਪਤਾ ਲੈਣ ਵਾਸਤੇ ਆਏ ਨੇ ਤੇ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਡਾਕਟਰ ਸਾਹਿਬ, ਸਾਡੇ ਬੱਚਿਆਂ ਨੂੰ ਇੱਥੋਂ ਦਵਾਈ ਨਹੀਂ ਦਿੱਤੀ, ਔਰ ਮੈਂ ਡਾਕਟਰ ਦਾ ਬਕਾਇਦਾ ਨਾਮ ਬੋਲਿਆ ਸੀ, ਹੁਣ ਮੇਰੇ ਉਹ ਨਾਂ ਯਾਦ ਨਹੀਂ, ਤੇ ਮੈਂ ਹੁਣ ਡਾਕਟਰ ਬਲਵੀਰ ਸਿੰਘ ਨੂੰ, ਸਿਹਤ ਮੰਤਰੀ ਨੂੰ ਮਿਲ ਕੇ ਪੁੱਛਾਂਗਾ ਕਿ ਉਸ ਡਾਕਟਰ ਦਾ ਕੀ ਕੀਤਾ ਜਿਸ ਡਾਕਟਰ ਨੇ ਇੱਥੇ ਚੱਲਦੇ ਇਲਾਜ ਵਿੱਚ ਇਸ ਬੱਚੇ ਨੂੰ ਦਵਾਈ ਨਹੀਂ ਦਿੱਤੀ। ਔਰ ਜਦੋਂ ਮੈਂ ਉੱਥੇ ਬੋਲਿਆ ਤੇ ਇਹਨਾਂ ਨੇ ਦਵਾਈ ਜਿਹੜੀ ਆ ਰਾਜਪੁਰੇ ਜਾ ਕੇ ਪ੍ਰਾਈਵੇਟ ਉੱਥੋਂ ਦਵਾਈ ਲਈ ਆ ਦੁਕਾਨਾਂ, ਮੈਡੀਕਲ ਸਟੋਰਾਂ ਤੋਂ, ਇੱਥੋਂ ਇਸ ਬੱਚੇ ਦਾ ਇਲਾਜ ਨਹੀਂ ਹੋਇਆ। ਜਿਹੜੀ ਗੱਲ ਪੰਜਾਬ ਸਰਕਾਰ ਜਿੰਨਾ ਕੁ ਠੀਕ ਕਰੇਗੀ ਉਹ ਠੀਕ ਵੀ ਕਵਾਂਗੇ। ਜਿਹੜੇ ਬੰਦਿਆਂ ਨੇ ਜੋ ਸਾਡੇ ਨਾਲ ਕੀਤਾ ਉਹਦੇ ਬਾਰੇ ਵੀ ਅਸੀਂ ਜਿਹੜਾ ਇਹ ਕਰਾਂਗੇ। ਇਸ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਡਾਕਟਰ, ਉਹਦਾ ਨਾਂ ਕੀ ਸੀ ਬੇਟਾ?
ਇਹ ਦਵਾਈ ਅੰਦਰ ਸਟੋਰ ਉਹਨਾਂ ਡਾਕਟਰ ਨੇ ਲਿਖੀ ਸੀ, ਅੰਦਰ ਸਟੋਰ ਚ ਗਏ, ਉਹਨਾਂ ਦੇ ਪੈਸੇ ਲੱਗੇ ਨੇ, ਲੈਣ ਗਏ।
ਕਹਿੰਦੇ 2 ਵਜੇ ਤੋਂ ਪਹਿਲਾਂ ਮਿਲੇਗੀ ਫ੍ਰੀ, 4 ਵਜੇ ਡਿਸਚਾਰਜ ਕਰ, ਛੁੱਟੀ ਕਰ ਰਹੇ ਹਾਂ।
ਸੋ ਇਹ ਦਵਾਈਆਂ ਜਿਹੜੀਆਂ, ਮੈਂ ਇਹਦੇ ਬਾਰੇ ਸਿਹਤ ਮੰਤਰੀ ਜੀ ਨੂੰ ਜ਼ਬਾਨੀ ਮਿਲ ਕੇ ਕਹਿ ਚੁੱਕਾ ਤੇ ਹੁਣ ਮੈਂ ਉਹਨਾਂ ਨੂੰ ਮਿਲ ਕੇ ਪੁੱਛਾਂਗਾ। ਔਰ ਹਰਿਆਣਾ ਪੁਲਿਸ ਦੇ ਗੁੰਡੇ ਅਨਸਰ ਕੇਂਦਰੀ ਸਰਕਾਰ ਦੇ ਜਿਹੜਾ ਮੋਦੀ ਦੇ ਇਸ਼ਾਰਿਆਂ ਚਲਾਉਂਦੇ ਸੀ, ਆਹ ਗੋਲੀ ਇਸ ਪਾਸਿਓਂ ਵੱਜ ਕੇ ਇਹ ਮਾਸੂਮ ਬੱਚਾ, ਕਿੰਨੀ ਕੁ ਉਮਰ ਹੈ? ਔਰ ਇਹ ਵੀ ਮੈਂ ਦੱਸ ਦਵਾਂ ਕਿ ਇਹਦੇ ਪਿਤਾ ਜੀ ਦੀ ਜਿਹੜੀ ਡੈਥ ਹੈ ਉਹ ਸਾਲ 2012 ਚ ਹੋ ਚੁੱਕੀ ਹੈ। ਔਰ ਇਸ ਉਮਰ ਦੇ ਵਿੱਚ ਕਿੰਨੇ ਭਾਈ ਹੋ ਬਈ ਤੁਸੀਂ?
ਕੱਲਾ ਹੀ।
ਇਹ ਕੱਲਾ ਕੱਲਾ ਲੜਕਾ ਮਾਪਿਆਂ ਦਾ।
18 ਸਾਲ ਹੋ ਗਏ।
18 ਸਾਲ ਦੀ ਇਹਦੀ ਉਮਰ ਹੈ। ਇਸ ਦਾਦਾ ਜੀ ਨੇ ਜਰਾ ਮੂੰਹ ਖੋਲੋ। ਇਹ ਜਸਕਰਨ ਦੇ ਦਾਦਾ ਜੀ ਨੇ, ਅੱਜ ਇੱਥੇ ਪੱਟੀ ਕਰਾਉਣ ਵਾਸਤੇ ਆਏ ਨੇ। ਤੁਹਾਡਾ ਸ਼ੁਭ ਨਾਮ ਜੀ?
ਹਰਨੇਕ ਸਿੰਘ।
ਸਰਦਾਰ ਹਰਨੇਕ ਸਿੰਘ, ਨਗਰ ਕਿਹੜਾ ਜੀ ਤੁਹਾਡਾ?
ਮਰਦਾਂ ਦਾ ਪਿੰਡ, ਜਥੇਬੰਦੀ ਬਲਬੀਰ ਸਿੰਘ ਦਾ ਡੇਰਾ।
ਔਰ ਇਹ ਜਥੇਬੰਦੀ ਨਾਲ ਜੁੜੇ ਹੋਏ ਨੇ ਤੇ ਇਹ ਦੇਖਿਆ। ਤੇ ਹੁਣ ਅਗਲੀ ਗੱਲ ਜਿਹੜੀ ਆ, ਇੱਥੇ ਪੱਟੀ ਕਰਾਉਣ ਵਾਸਤੇ ਅੱਜ ਆਏ ਨੇ ਤੇ ਮੈਂ ਡਾਕਟਰ ਸਾਹਿਬਾਨ ਜਿਹੜੇ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਦਾ ਧਿਆਨ ਦੇ ਨਾਲ ਪੱਟੀ ਵਗੈਰਾ ਜਿਹੜੀ ਕੀਤੀ ਜਾਏ, ਹੋਰ ਵੀ ਜਿਹੜਾ ਅੱਗੇ ਚੈੱਕਅਪ ਜਿਹੜਾ ਕਰਾਉਣਾ ਕਰਾਉਣਾ। ਸਰਦਾਰ ਹਰਨੇਕ ਸਿੰਘ ਜੀ, ਘਬਰਾਉਣਾ ਨਹੀਂ, ਅਸੀਂ ਤੁਹਾਡੇ ਨਾਲ ਹਾਂ, ਹਰ ਤਰ੍ਹਾਂ ਨਾਲ ਤੁਹਾਡੇ ਨਾਲ ਹਾਂ। ਜੋ ਵੀ ਇਹਦੀ ਸਹਾਇਤਾ ਜਿੰਨੀ ਵੀ ਸਾਡੇ ਤੋਂ ਹੋ ਸਕੀ, ਅਸੀਂ ਜਥੇਬੰਦੀਆਂ ਵੱਲੋਂ ਲੈ ਕੇ ਤੁਹਾਡੀ ਕਰਵਾਵਾਂਗੇ। ਗੁਰੂ ਕਿਰਪਾ ਕਰੇ ਇਹ ਬੱਚਾ ਛੇਤੀ ਤੋਂ ਛੇਤੀ ਤੰਦਰੁਸਤ ਹੋਵੇ ਤੇ ਆਪਣੇ ਘਰ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।